ਹਾਂਜੀ, ਤਾਂ ਸਾਰਿਆਂ ਨੂੰ ਗੁੱਡ ਈਵਨਿੰਗ। ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂਜੀ, ਆਪਾਂ ਥੋੜਾ ਮਾਰਕੀਟ ਜਾ ਰਹੇ ਹਾਂ ਘੁੰਮਣ।
ਨਾਲ ਥੋੜਾ ਬਹੁਤ ਕੁਛ ਨਾ ਕੁਛ ਦੇਖ ਲਵਾਂਗੇ। ਉਹ ਇੱਕ ਵੀ ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ ਜੀ। ਠੀਕ ਹੈ ਜੀ।
ਤੇ
ਤੇ ਕਿੱਥੇ ਚੱਲੇ ਆਪਾਂ?
ਅਸੀਂ ਚੱਲੇ ਹਾਂ ਜੀ ਬਾਈ ਮਾਰਕੀਟ।
ਬਾਈ ਮਾਰਕੀਟ ਚੱਲੇ ਆਂ ਬਈ ਆਪਾਂ, ਠੀਕ ਹੈ ਜੀ। ਤੇ ਅੱਜ ਦਾ ਬਲੌਗ ਸਾਡਾ ਸ਼ਾਮ ਦਾ ਹੋਊਗਾ ਤੇ ਬਾਕੀ ਬਾਜ਼ਾਰ 'ਚ ਚੱਲ ਕੇ, ਬਾਜ਼ਾਰ 'ਚ ਤਾਂ ਕਾਫੀ ਰੌਣਕ ਹੁੰਦੀ ਹੈ ਤੇ ਤੁਹਾਨੂੰ ਦਿਖਾਉਣੇ ਆ ਬਾਜ਼ਾਰ, ਰੌਣਕ ਮੇਲਾ। ਤਾਂ ਬਣੇ ਰਹੋ ਆਪਣੇ ਬਲੌਗ ਨਾਲ, ਠੀਕ ਹੈ ਜੀ।
ਚਲੋ ਆ ਜਾਓ।
ਚੱਲੀਏ। ਇੱਧਰ ਵਾਲੀ ਲਾਈਟ ਸੈਂਸਰ ਤੇ ਆ, ਆਓ ਦੇਖੋ ਜਗ ਪਈ। ਚਲੋ ਜੀ, ਆਜੋ ਆਜੋ ਜਲਦੀ। ਤੇ ਆਪਾਂ ਹੁਣ ਚੱਲਦੇ ਆਂ ਕੈਬ ਤੇ। ਆ ਆਪਣੀ ਕੈਬ ਆਈ ਖੜੀ ਆ, ਠੀਕ ਹੈ ਜੀ। ਲਾਈਟਾਂ ਔਨ ਹੋ ਗਈਆਂ। ਹਾਂਜੀ, ਤੁਸੀਂ ਆਹ ਕੀ ਲਾਇਆ ਕੰਨਾਂ ਤੇ?
ਠੰਡ ਤੋਂ ਬਚਣ ਵਾਸਤੇ।
ਠੀਕ ਹੈ ਜੀ, ਤਾਂ ਚੱਲਦੇ ਹਾਂ ਆਪਾਂ। ਚਲੋ ਬੈਠੋ, ਚਲੋ ਤੁਸੀਂ ਪਿੱਛੇ ਬਹਿ ਜਾਓ ਜੀ। ਤਾਂ ਕਾਫੀ ਹਨੇਰਾ ਹੋ ਚੁੱਕਿਆ ਤੇ ਆਪਾਂ ਹੁਣ ਟਾਈਮ ਹੋਇਆ 6:30, ਆਪਾਂ 6:30 ਵਜੇ ਨਿਕਲੇ ਹਾਂ ਜੀ ਤੇ ਬਸ 8, 9, 10, 9 ਵਜੇ ਤੱਕ ਮੁੜ ਆਵਾਂਗੇ, 9 ਵਜੇ ਤੱਕ, ਠੀਕ ਹੈ ਜੀ।
Turn right onto JCPL City Main Road.
ਹਨੇਰਾ ਬਟ ਧੁੰਦ ਨਹੀਂ ਹੈਗੀ। ਹਾਂਜੀ, ਤਾਂ ਇਸ ਵੇਲੇ ਟ੍ਰੈਫਿਕ ਬਹੁਤ ਜਾਮ ਹੋ ਜਾਂਦਾ। ਤੁਸੀਂ ਤਾਂ ਬਾਜ਼ਾਰ 'ਚ ਵਧੀਆ ਰੌਣਕ ਲੱਗੀ ਹੋਈ ਹੈ ਤੇ ਬਾਕੀ ਦੇਖ ਸਕਦੇ ਹੋ ਟ੍ਰੈਫਿਕ ਬਹੁਤ ਜ਼ਿਆਦਾ। ਬਾਈ ਵੀ ਗੱਡੀ ਖਿੱਚੀ ਤੁਰਿਆ ਜਾਂਦਾ। ਬਾਕੀ ਆਹ ਪੁਲ ਦੇਖੋ ਬਾਈ, ਸਾਈਡਾਂ ਤੇ ਕੋਈ ਪਿੱਲਰ ਨਹੀਂ ਤੇ ਵਿਚਾਲੇ ਵਾਲੇ ਪਿੱਲਰ ਤੇ ਹੀ ਐਡਾ ਚੌੜਾ ਪੁਲ ਖੜਾ, ਉੱਪਰ ਨਾਲੇ ਗੱਡੀਆਂ ਚੱਲਦੀਆਂ। ਇਹਨੂੰ ਕਹਿੰਦੇ ਆ ਤਕਨੀਕ, ਵਾਕਈ ਹੈਗੀ ਆ, ਹਨਾ। ਹਾਂਜੀ, ਤਾਂ ਆਪਾਂ 22 ਸੈਕਟਰ 'ਚ ਪਹੁੰਚਣ ਵਾਲੇ ਆ ਜੀ। ਉਹ ਦੇਖ ਸਕਦੇ ਹੋ ਤੁਸੀਂ, ਨੇੜੇ ਰਹਿ ਗਏ ਬਸ 22 ਸੈਕਟਰ। 23 ਤੁਈ ਕੋਲੇ ਆ ਗਏ। ਤੁਹਾਨੂੰ ਇੱਥੇ ਚੌਂਕ ਦਿਖਾਉਂਦੇ ਆ, ਬਹੁਤ ਸੋਹਣਾ ਬਣਾਇਆ ਹੋਇਆ। ਉਹ ਦੇਖੋ ਜੀ, ਇੱਕ ਬੱਤੀਆਂ ਬਹੁਤ ਪੈਂਦੀਆਂ, ਤਾਂ ਕਰਕੇ ਟਾਈਮ ਕਾਫੀ ਲੱਗਦਾ ਇੱਥੇ। ਉਹ ਦੇਖੋ, ਜੈ ਸ਼੍ਰੀ ਰਾਮ ਚੌਕ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ 22 ਸੈਕਟਰ, ਤੁਹਾਨੂੰ ਦਿਖਾਉਂਦੇ ਆ। ਇਹ ਸਾਰੀ 22 ਸੈਕਟਰ ਦੀ ਮਾਰਕੀਟ ਹੈ। 22 ਸੈਕਟਰ ਹੀ ਹੈਗਾ ਨਾ ਵੀਰੇ?
ਹਾਂਜੀ।
ਉੱਥੋਂ ਨੀ ਪਤਾ ਲੱਗੇਗਾ ਤੁਹਾਨੂੰ।
ਹਾਂ, ਆਹ ਦੇਖ ਸਕਦੇ ਹੋ ਤੁਸੀਂ ਬਾਈ, ਬਹੁਤ ਰੌਣਕ ਹੁੰਦੀ ਹੈ। ਬਾਕੀ ਵਾਲੇ ਅੱਗੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਤੁਹਾਨੂੰ ਦਿਖਾਉਂਦੇ ਜੀ ਕਿਰਨ ਥੀਏਟਰ, ਜੋ ਬੰਦ ਹੋ ਗਿਆ, ਬਹੁਤ ਪੁਰਾਣਾ ਥੀਏਟਰ ਆ। ਆਹ ਦੇਖ ਲਓ ਜੀ, ਕਿਰਨ ਥੀਏਟਰ, ਇਹ ਹੁਣ ਬੰਦ ਹੋ ਚੁੱਕਾ ਹੈ।
ਆ ਗਈ ਸ਼ਾਸਤਰੀ ਮਾਰਕੀਟ, ਆਪਾਂ ਇੱਥੇ ਉਤਰਦੇ ਹਾਂ ਹੁਣ। ਪੇਮੈਂਟ ਕਰਤੀ ਕੈਬ ਵਾਲੇ ਦੀ। ਹਾਂਜੀ, ਤਾਂ ਆਪਾਂ ਪਹੁੰਚ ਗਏ ਆ 22 ਸੈਕਟਰ। ਬਹੁਤ ਘੈਂਟ ਮਾਰਕੀਟ ਆ ਇੱਥੇ ਹਨਾ। ਉਹ ਜਿਹੜੇ ਅਵਾਰਾ ਉਹ ਆ ਕੇ ਕੁੱਤੇ ਹਨਾ, ਉਹ ਵੀ ਫਿਰਦੇ, ਉਹਨਾਂ ਦੀ ਵੀ ਕੋਟੀਆਂ ਪਾਈਆਂ ਹਨਾ। ਅਵਾਰਾ ਕੁੱਤੇ ਦੀ ਕੋਟੀਆਂ ਪਾਈਆਂ ਸੀ। ਦੇਖੋ ਜੀ, ਸੇਲ ਬਹੁਤ ਲੱਗੀ ਹੋਈ ਆ। ਹਾਂ,
ਛੋਟੇ ਬੜੇ ਸਾਰੀ।
ਦੇਖੋ, ਛੋਟੇ ਬੜੀ ਸਾਰੀ ਭੈਣਾਂ ਦੇ। ਉਹ ਦੇਖੋ ਕੀ ਕਹਿੰਦਾ, ਆਹ ਦੇਖੋ, ਉਹਦੇ ਲੈ ਕੇ ਗਏ ਸੀ ਨਾ। ਚਲੋ।
कोई बात नहीं, अभी तो आएगा।
ਹਾਂਜੀ, ਦਿਖਾਉਣਾ ਤੁਹਾਨੂੰ।
अच्छी बेल्ट है, लेडीज बेल्ट है।
ਬੈਲਟ।
और जी बेल्ट वाइट।
ਹਾਂਜੀ, ਤੁਹਾਨੂੰ ਬਾਈ ਦੀ ਮਾਰਕੀਟ ਦਿਖਾਉਣੇ ਆ। ਦੇਖੋ ਇੱਧਰ, ਇੱਥੇ ਬਹੁਤ ਹੀ ਭੀੜੀ ਮਾਰਕੀਟ ਆ ਤੇ ਛੋਟੀਆਂ ਛੋਟੀਆਂ ਦੁਕਾਨਾਂ ਨੇ, ਠੀਕ ਹੈ। ਤੇ ਇਹਨਾਂ ਦਾ ਮੇਰੇ ਖਿਆਲ ਚ ਕਿਰਾਇਆ ਵੀ ਬਹੁਤ ਹੋਊਗਾ ਕਿਉਂਕਿ ਇੱਥੇ ਰਸ਼ ਵੀ ਬਹੁਤ ਆਉਂਦਾ, ਠੀਕ ਹੈ। ਛੋਟੀਆਂ ਛੋਟੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜਵੈਲਰੀ ਦੀ ਸ਼ਾਪ। ਦੇਖ ਸਕਦੇ ਹੋ ਤੁਸੀਂ ਬਾਈ, ਮਾਰਕੀਟ ਘੁੰਮਦੇ ਫਿਰਦੇ ਆ। ਇੱਕ ਵਿੱਚੋਂ ਆਈ ਨਹੀਂ ਪਤਾ ਲੱਗਦਾ ਵੀ ਕਿੱਧਰ ਵੜ ਗਏ। ਹਾਂਜੀ, ਹੈਂ, ਕੀ ਦੇਖਣਾ ਸੀ ਕੁਛ? ਬਾਜ਼ਾਰ ਬਹੁਤ ਸੋਹਣਾ ਤੇ ਸਾਰਾ ਜਿਹੜਾ ਚੰਡੀਗੜ੍ਹ ਆ ਇੱਥੇ ਆਉਂਦਾ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਰੌਣਕ ਮੇਲਾ। ਪਤਾ ਨਹੀਂ ਕਿੱਧਰ ਰਹਿ ਗਏ ਜੀ। ਤਾਂ ਆਈ ਲਵ ਸੈਕਟਰ 22 ਦੇਖੋ ਜੀ, ਬਹੁਤ ਸੋਹਣਾ। 150, 150 ਨਹੀਂ, ਉਹ 400 ਭਰਾਵਾ, 150। ਦੇਖੋ ਜੀ।
ਤਾਂ ਹਾਂਜੀ, ਬਾਈ ਦੀ ਮਾਰਕੀਟ ਜਿਹੜੀ ਬਹੁਤ ਘੈਂਟ ਆ, ਠੀਕ ਆ ਬਾਈ। ਤੇ ਤੁਸੀਂ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਕੇ। ਆਇਓ ਭੱਜ ਕੇ। ਕੀ ਖਾਣਾ ਤੁਸੀਂ? ਟਿੱਕੀ ਖਾਓਗੇ? ਇੱਥੇ ਟਿੱਕੀ ਬਹੁਤ ਘੈਂਟ ਬਣਾਉਂਦੇ ਆ। ਹੈਂ? ਹੈਂ? ਜਾਂ ਦਹੀਂ ਭੱਲਾ ਕੀ ਖਾਓਗੇ? ਹਾਂਜੀ, ਦਿਖਾਓ ਕੀ ਕਹਿੰਦਾ ਏਕਮ। ਹਾਂ ਓਏ ਰੀਤਾ, ਉਹਦੇ ਤੇ ਬੈਠ ਕੇ ਖਾਣਾ ਹੈ ਟਿੱਕੀ ਤੁਸੀਂ, ਉਹਦੇ ਤੇ ਬੈਠ ਕੇ, ਠੀਕ ਹੈ? ਠੀਕ ਹੈ ਬੱਗੂ?
ਹਾਏ, ਮੇਰਾ ਸਿਰ ਬਹੁਤ ਦਰਦ।
ਦੇਖੀ, ਉਹ ਤੇ ਬੈਠ ਕੇ ਟਿੱਕੀ ਖਾਣੀ ਹੈ।
ਹਾਂ, ਬਹਿ ਜਾਣਾ ਮੈਂ ਪੌੜੀ।
ਬਹੁਤੇ ਚੜ੍ਹ ਕੇ ਬੈਠ ਜਾਓ, ਠੀਕ ਹੈ। ਬਾਈ 22 ਸੈਕਟਰ ਵਾਲੀ ਸਾਈਡ, ਇੱਧਰ ਪਾਰਕਿੰਗ ਵਾਲੀ ਸਾਈਡ, ਇੱਥੇ ਇਹਨਾਂ ਦੀ ਟਿੱਕੀ ਬਹੁਤ ਫੇਮਸ ਆ, ਬਹੁਤ ਘੈਂਟ ਟਿੱਕੀ ਬਣਾਉਂਦਾ, ਦਹੀਂ ਭੱਲਾ ਵਗੈਰਾ, ਬਰਗਰ ਬੁਰਗਰ ਸਭ ਕੁਝ ਇੱਥੇ ਮਿਲਦਾ, ਪੂਰਾ ਘੈਂਟ ਬਣਾਉਂਦੇ ਆ ਤੇ ਇਸ ਤਰ੍ਹਾਂ ਗੱਲਬਾਤ ਹੁੰਦੀ ਆ। ਤੇ ਤੁਸੀਂ ਵੀ ਆਇਓ ਇੱਥੇ ਖਾਣ। ਚਾਟ ਸਾਰੀ ਘੈਂਟ ਇਹਨਾਂ ਦੀ ਚਾਟ ਤਾਂ ਮੈਨੂੰ ਬਹੁਤ ਪਸੰਦ ਆ, ਕਿਉਂਕਿ ਮੈਂ ਪਹਿਲੇ ਵੀ ਇੱਕ ਦੋ ਵਾਰ ਇੱਥੇ ਖਾ ਕੇ ਗਿਆ, ਤਾਂ ਅੱਜ ਇਹਨਾਂ ਨੂੰ ਵੀ ਮੈਂ ਕਿਹਾ ਚਲੋ ਸਾਰਿਆਂ ਨੂੰ ਟੇਸਟ ਕਰਾਈਏ, ਠੀਕ ਹੈ ਜੀ। ਹਾਂਜੀ, ਤਾਂ ਏਕੂ ਦਾ ਬਰਗਰ ਆ ਗਿਆ, ਠੀਕ ਹੈ, ਏਕੂ ਬਰਗਰ ਖਾ ਰਿਹਾ। ਇੱਧਰ ਟਿੱਕੀ, ਇੱਧਰ ਵੀ ਟਿੱਕੀ। ਤੇ ਟਿੱਕੀ ਤੂੰ ਵੀ ਖਾ ਲਾ ਰੀਤ, ਤੇ ਆਪਾਂ ਵੀ ਬਈ ਖਾਣੇ ਆ ਟਿੱਕੀ। ਕਿੱਦਾਂ ਲੱਗੀ ਗਗਨ? ਟੇਸਟੀ ਆ? ਟੇਸਟੀ ਆ ਨਾ?
ਫ੍ਰੀ ਦਾ ਖਾਣਾ ਵੈਸੇ ਵੀ ਟੇਸਟੀ ਹੁੰਦਾ।
ਤੇਰੇ ਲਈ ਫ੍ਰੀ ਦੇ, ਮੇਰੇ ਤਾਂ ਪੈਸੇ ਲੱਗੇ ਆ।
ਉਹ ਤਾਂ ਡਾਇਲੌਗ ਯਾਦ ਆ ਗਿਆ ਸੀ।
ਹਾਂਜੀ, ਤਾਂ ਆਪਾਂ ਇਥੋਂ ਸ਼ਾਪਿੰਗ ਸ਼ੂਪਿੰਗ ਕਰ ਲਈ, ਖਾ ਪੀ ਲਿਆ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਫਲੈਟ 'ਚ ਤੇ ਕੈਬ ਬੁੱਕ ਕਰਾ ਰਹੇ ਹਾਂ। ਤੇ ਆਹ ਦੇਖ ਲਓ ਇੱਧਰ ਬੈਠੇ ਨੇ ਕਿੱਦਾਂ ਸਿਰ ਦਰਦ ਕਰ ਰਿਹਾ, ਕਹਿੰਦੇ ਠੰਡ ਬਹੁਤ।
ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ ਮੇਰਾ।
ਤਾਂ ਕੈਬ ਆ ਰਹੀ ਹੈ ਜੀ ਆਪਣੀ ਤੇ ਫਿਰ ਆਪਾਂ ਚੱਲਦੇ ਹਾਂ ਜਲਦੀ ਘਰ। ਕੈਬ ਦਾ ਪਤਾ ਤੁਹਾਨੂੰ ਕਿੱਥੇ ਆ ਰਹੀ ਆ? ਆ ਗਈ ਕੈਬ ਕੌਣ ਕੈਬ ਹੈ?
ਪਤਾ ਨਹੀਂ।
ਤਾਂ ਫਿਰ ਕੈਬ ਆਉਣ ਵਾਲੀ ਹੈ ਬਈ ਆਪਣੀ, ਚੱਲਦੇ ਆ। ਆ ਗਈ ਤੇ ਉਹ ਟੱਪ ਗਈ, ਬਸ ਆਉਣ ਵਾਲੀ ਹੈ ਬਈ। ਹਾਂਜੀ, ਧੁੰਦ ਵੀ ਪੈ ਰਹੀ ਆ, ਹਨੇਰਾ ਹੋ ਗਿਆ। ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰੇ, ਠੀਕ ਹੈ ਜੀ। ਬਾਈ ਵੀ 60 ਪਲੱਸ ਦੱਬੀ ਜਾਂਦਾ ਤੇ ਧੁੰਦ ਬਹੁਤ ਹੋ ਗਈ, ਠੀਕ ਹੈ ਜੀ। ਤੇ ਹੁਣ ਘਰੇ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ।